ਚੱਲ ਚੱਲ, ਪੂਰਾ ਥੱਲੇ ਜਾ।
ਟਰਾਈ।
ਜਲਦੀ।
ਚਲੋ ਜਾ ਘਰ ਮੈਂ ਖੇਲ ਲਾ।
ਪੂਰਾ ਥੱਲੇ, ਹਾਂ ਚੱਲ। ਚੱਲ ਚੱਲ ਜਲਦੀ। ਹਾਂ। ਸਪੋਰਟ ਨਹੀਂ, ਸਪੋਰਟ ਨਹੀਂ ਕਿਸੇ ਚੀਜ਼ ਦੀ। ਹੱਥ ਪਿੱਛੇ, ਹੱਥ ਪਿੱਛੇ, ਹੱਥ ਪਿੱਛੇ, ਹੱਥ, ਹੱਥ ਪਿੱਛੇ।
ਫਿਰ ਮੈਂ ਇੰਨਾ ਚਿਰ
ਫੇਰ ਕਿਹਾ ਕਰਦੇ 20 ਲਾ ਦੂੰਗੀ। ਚੱਲ ਫੜ ਹਟ। ਫੜ ਕੇ ਤਾਂ ਮੈਂ ਤੋਂ 100 ਲਵਾ ਲਾ।
ਫਿਰ ਅਜੇ ਬਸ ਸ਼ੁਰੂ ਕੀਤੀ ਹੈ ਨਾ ਮੈਂ ਕਿ
ਫਿਰ ਕਿਹਾ ਕਾਹਤੇ ਮੈਂ ਲਾ ਦੂੰਗੀ।
ਲਾ ਜਾਂਦੀ ਆ ਸਪੋਰਟ ਹੀ ਨਹੀਂ ਕਿਸੇ ਚੀਜ਼।
ਸਪੋਰਟ ਨਹੀਂ, ਹੱਥ ਪਿੱਛੇ ਕਿਹਾ ਮੈਂ।
ਪਿੱਛੇ ਹੋ ਕੇ ਕਿਵੇਂ ਹੋ ਜੂ?
ਪਿੱਛੇ ਜਿਵੇਂ ਮੈਂ ਕਰਦਾ।
ਹੈਂ?
ਹਾਂ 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 ਹਾਂ।
ਐਂ ਤਾਂ ਕੰਮ ਔਖਾ,
ਚੱਲ ਚੱਲ।
ਐਂ ਤਾਂ ਕੰਮ ਔਖਾ।
ਇਹ ਔਖਾ ਮੈਨੂੰ ਕਹਿ ਰਹੀ ਹੈ।
ਮੈਂ ਤੁਹਾਡੇ ਜਿੰਨੀ ਮੋਟੀ ਵੀ ਨਹੀਂ।
ਇਹ ਪਤਾ ਕੀ ਹੈ, ਇਹ ਬੈਲੈਂਸ ਨਹੀਂ ਹੈ ਨਾ, ਇਹ ਥੱਲੇ ਨੂੰ ਪੈਰਲਲ ਆ ਤਾਂ ਜ਼ੋਰ ਲੱਗਦਾ ਜ਼ਿਆਦਾ।
ਹਾਂ, ਹੋ ਗਏ ਵੀ। ਹਾਂ, ਚਲੋ ਲੈ।
ਇਹ ਪੈਰਲਲ ਆ, ਜੇ ਆਪਾਂ ਥੱਲੇ ਪੈ ਕੇ ਕਰੀਏ ਨਾ ਫਿਰ ਨਹੀਂ ਇੰਨਾ ਜ਼ੋਰ ਲੱਗਦਾ,
ਹਾਂ ਹਾਂ, ਥੱਲੇ ਪੈ ਕੇ ਤਾਂ ਹੋ ਜਾਂਦੇ ਆ। ਥੱਲੇ ਪੈ ਕੇ
ਕਿਉਂਕਿ ਪਲੇਨ ਹੋ ਜਾਣਗੇ ਨੇ। ਹੁਣ ਇਹ ਪੈਰਲਲ ਆ, ਪੈਰਲਲ ਜਦੋਂ ਉੱਪਰ ਨੂੰ ਉੱਠਦੇ ਆ ਨਾ ਜ਼ੋਰ ਵੱਧ ਲੱਗਦਾ।
ਘਰੇ ਕਰਦੀ ਉੱਤੋਂ ਹੋ ਐ ਐਕਸਰਸਾਈਜ਼ ਕਰਾਉਣੀ ਪੈਂਦੀ ਹੈ ਬੰਦੇ ਨੂੰ। ਹੈਂ, ਦੇਖੋ ਫੌਜੀ ਬੰਦੇ ਨੂੰ, ਮੇਰੀ ਜਾਨ ਉਹ ਤੋਂ ਵੱਧ ਕੱਢ ਲੈਣਾ ਗਵਾਂ ਖਿੱਚ ਖਿੱਚ ਕੇ ਜਿੰਨੇ ਐਕਸਰਸਾਈਜ਼ ਕਰਦਾ ਐ ਗੁੱਡੂ।
ਕੋਸ਼ਿਸ਼ ਤਾਂ ਕਰਦੇ ਆ ਨਾ, ਜਿੰਨੇ ਆਪ ਹੁੰਦੇ ਉਹਨੇ ਆਪ ਕਰਦੇ।
ਹੋਰ हाँ, कोशिश करनी चाहिए। कोशिश करने वालों की कभी हार नहीं होती है, है ना ਗੁੱਡੂ?
ਇਹਦੇ ਨਾਲ ਵੀ ਸਟੈਮਿਨਾ ਬਣਦਾ ਪਤਾ,
ਹਾਂ,
ਫਿਰ ਬੰਦਾ ਆਪਣੇ ਆਪ।
ਨਹੀਂ ਆਏ ਨਹੀਂ ਗੱਲ, ਅਸੀਂ ਖੁਦ ਵੀ ਲਾਉਣੇ ਆਗੇ ਪਹਿਲਾਂ 30 30 35 35 ਜਿੰਨੇ ਲੱਗਦੇ ਆ, ਉਸ ਤੋਂ ਬਾਅਦ ਸਪੋਰਟ ਲੈ ਲੈਂਦੇ ਆ ਅਸੀਂ।
ਹਾਂ ਬਸ ਬਸ, ਗੁੱਡੂ ਥੱਕ ਗਿਆ। ਹਾਂ
ਆ ਵੀ ਮੈਂ ਤਾਂ ਇੱਕ ਚੀਜ਼ ਦੇਖਦੀ ਆ, ਗੁੱਡੂ ਦੇ ਕੰਨ 'ਚ ਪੰਗਾ ਵੇ ਵਾਲੀਆਂ ਹੈ, ਚੋਰੀ ਕਰਕੇ ਲੈ ਜਾਂਦੇ। ਲਾ ਲਓ, ਲਾ ਲਓ, ਲਾ ਲਓ, ਲਾ ਲਓ।
ਚੋਰੀ ਚੋਰੀ।
ਇਹਦੀ ਮੰਮਾ ਤਾਂ ਕਹਿੰਦੀ ਇਹ ਨਕਲੀ ਹੈ, ਪਰ ਹੈਗੀਆਂ ਤਾਂ ਗੋਲਡ ਦੀਆਂ ਇਹ ਹੈ।
ਇਹ ਮੇਰਾ ਪੁੱਤ, ਮੇਰਾ ਸੋਹਣਾ ਪੁੱਤ।
ਲਾਹੋ ਤਾਂ ਸਹੀ ਹੈ ਗੁੱਡੂ। ਗੁੱਡੂ ਇੱਧਰ ਬਤਾ ਗੁੱਡੂ, ਤੇਰੀ ਮੰਮਾ ਨੇ ਕਿਹਾ ਵੀ ਐਂ ਕਹਿੰਦੀ ਮੁੱਲ ਦੀਆਂ ਹੈ।
ਇਹ ਨੇ ਇਹ ਤਾਂ ਨਿਮਰਤ ਹੀ ਆਪਣਾ।
ਹੈ ਆ ਵੇਖ, ਐ ਬੱਚੇ ਮਨ ਕੇ ਸੱਚੇ। ਆ ਜਾ ਨਿਮਰਤ ਕੋਲ ਖੇਲਾਂ ਤਾਂ ਹੋ ਗਿਆ।
ਨਿਮਰਤ ਪਰਨਾ ਢਿੱਲਾ ਹੋ ਜਾਂਦਾ ਨਾ, ਪਰਨਾ ਥੱਲੇ ਗਿਰਨ ਦਾ ਡਰ ਹੋ ਜਾਂਦਾ।
ਹਾਂ, ਉਹ ਬੰਨ ਕੇ ਲਿਆ ਕਰੋ ਪਿੱਛੇ ਦੀ ਕੈਪ ਵਾਲਾ ਜਿਹੜਾ ਦੂਜੇ ਵਾਲਾ।
ਹਾਂ
ਸਹੀ ਹੈ, ਚਲੋ ਕਰੋ।
ਹਾਂ, ਖੜ ਜਾ, ਸਾਹ ਤਾਂ ਲੈਣ ਦੇ।
ਹਾਂ, ਤਾਂ ਹੁਣ ਆਈ ਜਾਂਦਾ ਸਾਹ, ਕਿਹੜਾ ਰੁਕਿਆ ਹੋਇਆ? ਉਦੋਂ ਤੇਜ਼ ਆਈ ਜਾਂਦਾ ਨਾ।
ਕਹਿਣਾ ਸੌਖਾ, ਕਰਨਾ ਬਹੁਤ ਔਖਾ ਹੁੰਦਾ।
ਮੈਂ ਵੀ ਕਰਕੇ ਹਟੀ ਆ।
ਕੌਣ?
ਮੈਂ
ਹਾਂ, ਦਿਖਾਈ ਕਰਕੇ ਹੁਣ ਮੈਂ ਬਣਾਉ ਵੀਡੀਓ ਤੇਰੀ।
ਲੈ ਮੈਂ ਤਾਂ ਕਿੰਨੇ ਬੋਲੋ ਕਿੰਨੇ।
ਹੈਂ ਵੀ
ਚੱਲ ਮੈਂ ਕਾਫੀ ਦੂਰ ਤੱਕ ਵਗ ਜਾਂਦੀ, ਮੇਰੇ ਜੀ ਕਰਦਾ ਮੈਂ ਹੋਰ ਵੀ ਅੱਗੇ ਤੱਕ ਜਾਵਾਂ, ਵਧੀਆ ਲੱਗਦਾ ਹੈ ਨਾ। ਹੈ ਅੱਗੇ ਤੱਕ
ਹੈ ਨਹੀਂ, ਕੀ ਹੋ ਜਾਂਦਾ ਤੈਨੂੰ, ਮੈਨੂੰ ਦਿਖਾ ਦੇ।
ਮੇਰੇ
ਕੀ ਹੋ ਜਾਂਦਾ?
ਮੇਰੇ ਇੱਥੇ ਨਾ, ਜਦੋਂ ਮੈਂ ਭੱਜਦੀ ਆ ਨਾ, ਇੱਥੇ ਨਾ ਹਵਾ ਭਰ ਜਾਂਦੀ ਆ।
ਹੈਂ? ਨਹੀਂ, ਇੱਥੇ ਕਿੱਥੇ ਕਿੱਥੇ?
ਇੱਥੇ।
ਇੱਥੇ ਕੀ ਹੋਇਆ?
ਚੀਜ਼ਾਂ ਤੇ ਹਵਾ ਭਰ ਆਪਰੇਸ਼ਨ।
ਇੱਥੇ ਕੀ ਹੋਇਆ ਸੀਗਾ? ਇੱਥੇ ਆਪਰੇਸ਼ਨ ਹੋਇਆ ਸੀਗਾ ਤੇ ਇੰਨਾ ਕੁ ਪੀਸ ਨਿਕਲਿਆ ਸੀਗਾ ਇਹਦਾ ਕੁਛ ਤੇ ਆਪਰੇਸ਼ਨ ਟਾਈਮ ਤੇ ਇਹਨੂੰ ਹੁਣ ਐਂ ਲੱਗਦਾ ਵੀ ਇੰਨੀ ਜਗ੍ਹਾ ਦੇ ਵਿੱਚ ਮਤਲਬ ਮੇਰੇ ਉਹ ਗੈਪ ਪੈ ਗਿਆ, ਇੰਨਾ ਗੈਪ ਆ ਇੱਥੇ ਵੀ ਮੰਨ ਲਾ ਵੀ ਜੇ ਇੱਥੇ ਆ ਇੰਨੀ ਜਗ੍ਹਾ ਤੋਂ ਕੁਛ ਨਿਕਲਿਆ ਇੰਨਾ ਕੁ ਵੀ ਉਹ ਇੰਨਾ ਗੈਪ ਆ, ਤੇ ਜਦੋਂ ਮੈਂ ਦੌੜਦੀ ਆ ਤਾਂ ਉੱਥੇ ਇੰਨੀ ਜਗ੍ਹਾ 'ਚ ਹਵਾ ਭਰ ਜਾਂਦੀ ਹੈ।
ਪੂਰੀ ਟਿਊਬ ਕੱਢੀ ਸੀ। ਹਵਾ ਭਰ ਜਾਂਦੀ। ਹਾਂ, ਫਿਰ ਸੱਚ ਆ, ਹਵਾ ਭਰ ਜਾਂਦੀ ਆ।
ਹਵਾ ਭਰ ਜਾਂਦੀ ਹੈ।
ਨਹੀਂ ਤਾਂ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵੀ ਉੱਥੋਂ ਤੱਕ ਵੀ ਜਾ ਸਕਦੀ, ਉੱਥੋਂ ਤੱਕ। ਹੁਣ ਤਾਂ ਮੈਨੂੰ ਲੱਗਦਾ ਨਹੀਂ ਹੈਗਾ, ਹੁਣ ਨਹੀਂ। ਇਹਦੀ ਵੀ ਵਿਚਾਰੀ ਦੀ ਸੈਂਤ ਲਿਆ ਦੇ। ਹੈਂ, ਹੈਲੋ, ਇਹ ਬੰਦੇ ਨਿਮਰਤ ਨੂੰ ਆਵਾਜ਼ਾਂ ਮਾਰੀ ਜਾਂਦੇ ਹੋ।
ਨਿਮਰਤ, ਨਿਮਰਤ,
ਮੈਂ ਕਿਹਾ ਇੱਧਰ ਤਾਂ ਸੁਣ ਲਓ, ਇਹਦੀ ਵੀ ਸੈਂਤ ਲਿਆ ਦੋ ਵਿਚਾਰੀ ਧੋਣ ਦੀ ਕਦੇ। ਨੀ ਮੈਂ ਮਰ ਜਾ, ਕੀ ਹਾਲ ਹੋ ਰਿਹਾ ਸਕੂਟਰੀ ਦਾ।
ਨਿਮਰਤ, ਯਾਰ ਤੇਰੀ ਸਹੇਲੀ ਬੁਲਾਉਂਦੀ ਹੈ ਤੈਨੂੰ, ਆ ਜਾ।
ਨਿਮਰਤ, ਖੋਲ ਦੇ ਗੇਟ। ਗੁੱਡੂ ਬੁਲਾਈ ਜਾਂਦੀ ਹੈ ਪਾਰਕ 'ਚ ਭੱਜ।
ਆ ਜਾ, ਆਈ ਆ ਜਾ, ਨਿੱਕਰੀ ਤਾਂ ਪਾਈ ਆ।
ਇਹ ਤਾਂ ਦੇਖ ਤਾਂ ਸਹੀ ਕਿਵੇਂ ਤੁਰਦੀ ਹੈ, ਦੇਖੀ ਦੇਖੀ ਕਿਵੇਂ ਤੁਰਦੀ ਲੈ।
ਨਹੀਂ ਜਾਣਾ,
ਵੱਡੀ ਨਿੱਕਰ ਪਾਈ ਹੈ ਨਿਮਰਤ, ਵਗ ਜਾ ਜਾ। ਇਹ ਅੱਡ ਫੈਸ਼ਨਾਂ ਦੀ ਪੱਟੀ ਹੈ, ਪੂਰੀ ਪੈਂਟ ਪਾ ਕੇ ਜਾਊ।
ਜਲਦੀ ਜਾ, ਫਿਰ ਉਹ ਚੱਲੇ।
ਤੇ ਬਈ ਆਪਣੀ ਰਨਿੰਗ ਐਕਸਰਸਾਈਜ਼ ਕਰਕੇ ਆਪਾਂ ਆ ਗਏ ਘਰੇ। ਘਰੇ ਆ ਕੇ ਹੁਣ ਨਰਿੰਦਰ ਦਾ ਹੋਣ ਵਾਲਾ ਡਿਊਟੀ ਟਾਈਮ, ਤੇ ਆਪਾਂ ਬਣਾਉਣ ਲੱਗੇ ਆ ਚਿੱਲੇ, ਜਿਹੜਾ ਕਿ ਮੈਂ ਤਿਆਰ ਤਾਂ ਕਰਕੇ ਗਈ ਸੀਗੀ। ਤੇ ਸਾਰੀਆਂ ਸਬਜ਼ੀਆਂ ਪਾ ਕੇ ਵਿੱਚ ਔਰ ਤੇ ਬਹੁਤ ਵਧੀਆ ਬਣਦੇ ਨੇ, ਬਹੁਤ ਟੇਸਟੀ ਹੁੰਦੇ ਤੇ ਬਹੁਤ ਹੈਲਦੀ ਹੁੰਦੇ ਨੇਗੇ, ਤੇ weight loss ਦੇ ਵਿੱਚ ਇਹ ਬਹੁਤ ਜ਼ਿਆਦਾ ਹੈਲਪ ਕਰਦੇ ਨੇ। ਸੋ ਆਪਾਂ ਬਣਾ ਰਹੇ ਚਿੱਲੇ। ਤੇ
ਢਿੱਡ ਭਰ ਗਿਆ, ਮੈਨੂੰ ਕੋਈ ਕੰਮ ਨਾ ਕਰਾਓ।
ਕੀ ਹੋ ਗਿਆ?
ਹਾਏ ਹਾਏ, ਢਿੱਡ ਭਰ ਗਿਆ।
ਤੇ ਗਾਈਜ਼, ਅੱਜ ਭੰਡਾਰਾ ਸੀ ਨਾ, ਨਿਮਰਤ ਖਾ ਕੇ ਆਈ ਹੈ ਤੇ ਹੁਣ ਪੂਰਾ ਫੁੱਲ ਹੋ ਗਿਆ ਪੇਟ। ਪਹਿਲਾਂ ਚਲੀ ਗਈ ਹੈ, ਪਹਿਲਾਂ ਖਾ ਕੇ ਆਈ, ਠੀਕ ਹੈ, ਫਿਰ ਮੇਰੇ ਨਾਲ ਚਲੀ ਗਈ, ਹੁਣ ਫਿਰ ਵੀ ਖਾ ਕੇ ਆਈ ਹੈ, ਹੁਣ ਪੇਟ ਪੂਰਾ ਭਰ ਗਿਆ। ਜ਼ਿਆਦਾ ਔਖੀ ਹੁੰਨੀ ਆ? ਸ਼ਾਮ ਨੂੰ ਖਾਣਾ ਖਾਏਂਗੀ ਕਿ ਨਹੀਂ? ਨਾ ਬਣਾਵਾਂ? ਠੀਕ ਹੈ, ਸ਼ਾਮ ਨੂੰ ਤੇਰਾ ਖਾਣਾ ਨਹੀਂ ਬਣੂਗਾ। ਕਿੰਨਾ ਢਿੱਡ ਭਰ ਗਿਆ? ਬਹੁਤ ਜ਼ਿਆਦੇ।
ਪਹਿਲਾਂ ਹੁੰਦਾ ਤਾਂ ਮੈਂ ਇਹ ਜਿੰਨਾ ਮੇਰਾ ਹੁਣ ਢਿੱਡ ਹੈ ਨਾ, ਉਹ ਤੋਂ ਪਤਲਾ ਸੀ ਮੈਂ ਪਹਿਲਾਂ।
ਹਾਂ, ਪਤਲਾ ਸੀ ਉਦੋਂ, ਹੁਣ ਜ਼ਿਆਦਾ ਮੋਟਾ ਕਰ ਲਿਆ ਤੈਂ।
ਹਾਂ, ਇਹ
ਫਿਰ ਤੂੰ ਘੱਟ ਖਾ ਲੈਣੀ, ਤੇਰੇ ਕੋਈ ਪਿੱਛੇ ਪਿਆ ਸੀ? ਜੇ ਖਾਣਾ ਬਗਾਨਾ ਸੀ, ਢਿੱਡ ਤਾਂ ਆਪਦਾ ਸੀ।
ਜੋ ਜੇ ਇੱਕ ਬੰਦਾ ਮੇਰੇ ਪਿੱਛੇ ਪਿਆ ਸੀ,
ਕਿਵੇਂ?
ਕਹਿੰਦਾ ਸੀ ਦੋ ਵਾਰ ਰੋਟੀ ਖਾਣੀ।
ਹੋਰ ਖਾ। ਅੱਛਾ,
ਇੱਕ ਵਾਰ ਮੈਂ ਖਾ ਲਈ, ਇੱਕ ਵਾਰ ਫਿਰ ਮੈਂ ਮੰਮਾ ਜਾਓ ਨਹੀਂ ਤਾਂ ਮੈਂ ਉਦੋਂ ਖਾ ਲੂੰ।
ਠੀਕ ਹੈ, ਠੀਕ ਹੈ। ਤੇ ਗਾਈਜ਼, ਮੈਂ ਵੀ ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਨਹੀਂ ਜਾਂਦੀ, ਬੱਚੇ ਚਲੇ ਗਏ ਸੀਗੇ। ਫਿਰ ਬਾਅਦ ਦੇ ਵਿੱਚ ਮੈਨੂੰ ਇੱਥੋਂ ਆਂਢ ਗੁਆਂਢ ਦੀ ਲੇਡੀ ਹੈ ਨਾ, ਉਹ ਬੁਲਾਉਣ ਆ ਗਈ ਆ ਕਿ ਆ ਜਾ, ਆਪਾਂ ਚੱਲਦੇ ਆ। ਸੋ ਇਸ ਕਰਕੇ ਫਿਰ ਮੈਂ ਵੀ ਚਲੀ ਗਈ। ਤੇ ਹੁਣ ਆਪਾਂ ਜਿਹੜਾ ਹੈਗਾ ਲੰਗਰ ਖਾ ਕੇ, ਖਾਣਾ ਖਾ ਕੇ ਆ ਗਏ। ਗਣੇਸ਼ ਜੀ ਦਾ ਲੰਗਰ ਸੀਗਾ, ਕੀ ਕਹਿੰਦੇ ਹੁੰਦੇ ਆ, ਪ੍ਰਸ਼ਾਦ।
ਉਹਦਾ
ਤੇ ਆਪਾਂ ਖਾ ਕੇ ਜਿਹੜਾ ਆ ਗਏ ਤੇ ਸਹੀ ਗੱਲ ਆ, ਬਹੁਤ ਮਜ਼ਾ ਆਇਆ। ਸਬਜ਼ੀ, ਖੀਰ, ਜੋ ਵੀ ਬਣਿਆ ਸੀਗਾ ਮਤਲਬ ਸਮਾਨ, ਤੇ ਉਹਦੇ ਵਿੱਚ ਬਹੁਤ ਮਜ਼ਾ ਆਇਆ ਲੰਗਰ ਦੇ ਵਿੱਚ ਤੇ ਬਹੁਤ ਟੇਸਟੀ ਸੀ। ਤੇ ਨਿਮਰਤ ਦਾ ਤਾਂ ਬੁਰਾ ਹਾਲ ਹੋ ਗਿਆ ਢਿੱਡ ਭਰ ਕੇ। ਮੰਮਾ ਨਾਲ ਵੀ ਖਾਇਆ ਆ, ਮੰਮਾ ਆ, ਮੰਮਾ ਆ, ਮੰਮਾ ਆ ਕਰੀ ਗਿਆ। ਤੇ ਪਰ ਮੈਂ ਹੀ ਪਤਾ ਸ਼ਰਮ ਦੀ ਮਾਰੀ ਪਹਿਲਾਂ ਪਹਿਲਾਂ ਮੈਂ ਜਾਂਦੀ ਨਹੀਂ ਸੀ। ਮੈਂ ਕਿਹਾ ਚਲੋ ਛੱਡ, ਬੱਚੇ ਜਾ ਆਏ, ਵੀ ਮੈਂ ਨਹੀਂ ਜਾਂਦੀ। ਉਹ ਲੇਡੀ ਚਲੋ ਬੁਲਾਉਣ ਵੀ ਆ ਗਈ ਆ। ਫਿਰ ਮੈਂ ਉੱਥੇ ਜਾ ਕੇ ਦੇਖਿਆ, ਉੱਥੇ ਸਾਰੀ ਕਲੋਨੀ ਆਈ ਖੜੀ ਹੈ, ਸਾਰੀਆਂ ਲੇਡੀਜ਼ ਹੈ ਨਾ, ਮੈਂ ਇਕੱਲੀ ਨਹੀਂ ਜਾਂਦੀ ਸੀ। ਮੰਮਾ ਨੂੰ ਐ ਸੀਗਾ ਵੀ ਛੱਡ।
ਗਾਇਸ, ਪੂਰੀਆਂ ਜੋ ਜਨਾਨੀਆਂ ਸੀ, ਲਿਖਿਆ ਮੈਸੇਜ ਇਹ ਸੀ, ਸਾਰੀਆਂ ਕਲੋਨੀ ਸਾਡੇ ਇੱਥੇ ਆਓ, ਤੇ ਬੱਚੇ ਕਹਿੰਦੇ ਸੀ 4-5।
ਹਾਂ ਹਾਂ, ਬੱਚੇ ਫਿਰ ਅਜੇ ਹੌਲੀ ਹੌਲੀ ਜਾਣਗੇ ਨਾ, ਉਦੋਂ ਹਜੇ ਸ਼ੁਰੂ ਹੋਏ ਸੀ, ਤੁਸੀਂ ਤਾਂ ਜਲਦੀ ਚਲੇ ਗਏ, ਸੋ ਤੋਂ ਵੇਟ ਹੀ ਨਹੀਂ ਹੋਈ। ਤੇ ਫਿਰ ਮੈਂ ਜਲਦੀ ਜਲਦੀ ਰੈਡੀ ਹੋ ਕੇ ਇੱਕ ਵਾਰੀ ਗਈ।
ਗਾਇਸ,
ਕੱਪੜੇ ਮੇਰੇ ਧੋਣ ਵਾਲੇ ਪਏ ਆ ਕਿਉਂਕਿ ਤੁਹਾਨੂੰ ਪਤਾ ਮੈਂ ਹੱਥੀਂ ਧੋਣੀ ਆ ਕੱਪੜੇ, ਅੱਜ ਕੱਲ੍ਹ ਮਸ਼ੀਨ ਖਰਾਬ ਹੋ ਰਹੀ ਹੈ। ਸਵੇਰੇ ਨਿਮਰਤ ਨੇ ਪਾਪਾ ਨੂੰ ਕਿਹਾ ਸੀਗਾ, ਪਾਪਾ ਮਸ਼ੀਨ ਠੀਕ ਕਰਾ ਦਿਓ। ਪਾਪਾ ਕਹਿੰਦੇ,
ਪਾਪਾ ਨੇ ਕਿਹਾ ਕਿ ਜਦ ਮੈਂ ਘਰੇ ਹੂੰ ਉਦੋਂ ਕਰਾ ਦੂੰਗਾ।
ਹਾਂ, ਉਹ ਕਹਿੰਦੇ ਜਿੱਦਾਂ ਮੈਂ ਡਿਊਟੀ ਤੋਂ ਘਰੇ ਹੋਊਂਗਾ ਉਸ ਦਿਨ ਕਰਵਾ ਦੂੰਗਾ, ਕਿਉਂਕਿ ਉਹ ਆਦਮੀ ਨਾ ਜਿਹੜੇ ਮਸ਼ੀਨ ਵਾਲਾ ਨਾ, ਉਹ ਬਹੁਤ ਦੂਰੋਂ ਆਉਂਦਾ ਗਾ ਤੇ ਜੇ ਉਹਨੂੰ ਫੋਨ ਕਰ ਦਾਂਗੇ ਅੱਧੇ ਘੰਟੇ ਜਾਂ ਸਵੇਰੇ 11 ਵਜੇ ਤੱਕ ਆ ਨਹੀਂ ਆ ਪਾਊਗਾ ਉਹ। ਉਹ ਕਹਿੰਦਾ ਹਮੇਸ਼ਾ ਮੈਂ ਸ਼ਾਮ ਨੂੰ ਆਊਂਗਾ, ਤੇ ਸ਼ਾਮ ਨੂੰ ਫਿਰ ਇਕੱਲੇ ਜਿਹੇ ਹੁੰਦੇ, ਮੈਨੂੰ ਵੀ ਐਂ ਹੁੰਦਾ ਵੀ ਚਲੋ ਚੱਲੀ ਜਾਂਦਾ ਹੈ ਨਾ। ਤੇ ਫਿਰ ਜਿਸ ਦਿਨ ਨਰਿੰਦਰ ਘਰੇ ਹੋਇਆ, ਫਿਰ ਇਹ ਹੈਗਾ ਵੀ ਅਗਰ ਕੋਈ ਵੈਸੇ ਵੀ ਕੋਈ ਗੱਲ ਨਹੀਂ ਵੀ ਬੁਲਾ ਲਈਏ, ਪਰ ਇਹ ਹੁੰਦਾ ਨਾ ਕਈ ਵਾਰ ਕੋਈ ਸਮਾਨ ਮੰਗਵਾਉਣਾ ਪੈ ਜਾਂਦਾ ਮਾਰਕੀਟ ਵਿੱਚੋਂ ਹੋਰ ਆ, ਫਿਰ ਮੈਂ ਤੁਰੀ ਫਿਰੂੰ।
ਗਾਇਸ, ਤੇ ਇੱਕ ਸਾਨੂੰ ਗੁੱਡ ਨਿਊਜ਼ ਤੇ ਬੈਡ ਨਿਊਜ਼ ਦੱਸਾਂ।
ਦੱਸ।
ਮੰਮਾ ਦੀ ਫਰੈਂਡ ਸੀ, ਫਰੈਂਡ। ਗਾਇਸ, ਮੇਰੇ ਹੱਥ 'ਚ ਨਾ ਬਾਰਬੀ ਡੋਲ ਦਾ ਫੋਨ ਆ।
ਕੀ ਹੈ ਤੇਰੇ ਹੱਥ 'ਚ? ਬਾਰਬੀ ਡੋਲ ਦਾ ਨਹੀਂ ਹੈ, ਤਾਂ ਆਈਫੋਨ 13 ਪ੍ਰੋ ਹੈ।
ਇਹ 10 ਰੁਪਏ ਦਾ ਤਾਂ ਆਇਆ ਹੈ।
ਹਾਂ,
ਗਾਇਸ, ਮੈਂ ਸੁਣੂੰਗੀ ਇਹਦੀ ਨਾ ਆਵਾਜ਼ ਸੁਣ ਕੇ ਅਸੀਂ ਲੈ ਕੇ ਆਏ।
ਕਿੱਥੋਂ ਲਈ ਆ ਇਹ? ਕਿਹਨੇ ਦਿੱਤਾ ਤੈਨੂੰ? ਦੱਸ ਮੈਨੂੰ, ਦੱਸ ਮੈਨੂੰ, ਕਿਹਤੋਂ ਲਈ ਹੈ?
ਅਸੀਂ ਤੁਹਾਨੂੰ ਅਸੀਂ ਲੈ
ਚੋਰੀ ਕਰਕੇ ਲਈ ਹੈ ਕਿਤੋਂ?
ਨਹੀਂ,
ਇੰਨਾ ਮਹਿੰਗਾ ਫੋਨ।
ਇਹ 10 ਰੁਪਏ ਦਾ ਹੈਗਾ ਹੈ, ਕਿੰਨਾ ਮਹਿੰਗਾ ਹੈ।
ਦਸਾਂ ਦਾ ਕੋਈ ਨਹੀਂ, ਇਹ ਵੀ 60 70 ਤੋਂ ਘੱਟ ਨਹੀਂ ਦਿੰਦੇ, 100 ਰੁਪਏ ਤੋਂ।
ਸੁਣੋ ਗਾਇਸ, ਇਹਦੀ ਆਵਾਜ਼ ਸੁਣੋ।
ਉਹ ਖਾ ਕੇ ਪਾਨ ਬਨਾਰਸ ਵਾਲਾ।
ਹੁਣ ਦੂਜੀ
ਆਵਾਜ਼ ਚਲੀ ਗਈ, ਸੈੱਲ ਇਹਦੇ ਡਾਊਨ ਹੋ ਗਏ। ਇਹਨੂੰ ਰੱਖ ਦੇ ਸੰਭਾਲ ਕੇ, ਹੁਣ ਸੰਭਾਲ ਕੇ ਰੱਖ ਦੇ ਤੇ ਚੋਰੀ ਹੋ ਜੇ।
ਗਾਇਸ, ਮੈਂ ਤੁਹਾਨੂੰ ਦੱਸਦੀ ਹਾਂ ਕਿ ਵੀਰਾ ਨਾ ਕੀ ਕੀ ਟੀਵੀ 'ਚ ਦੇਖਦਾ। ਮੈਂ ਪਾਛੋਂ ਮੰਮਾ ਨੂੰ ਦਿਖਾਊਂਗੀ। ਗਾਇਸ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਰੂਮ ਵੀ ਦਿਖਾਊਂਗੀ ਕਿਵੇਂ ਜਿਹਾ ਹਾਲ।
ਰੂਮ ਵੀ ਦਿਖਾ।
ਗਾਇਸ, ਇਹਨੇ ਕਰਤਾ ਟੀਵੀ ਬੰਦ ਤੇ ਰੂਮ ਦਾ ਹਾਲ ਦੇਖੋ। ਕੱਲ ਮੰਮਾ ਇੰਨਾ ਸੋਹਣਾ ਸੈੱਟ ਕਰਕੇ ਗਈ ਸੀ। ਇਹ ਬੈਠਾ ਸਾਡਾ ਮਹਾਰਾਣਾ।
ਕੀ ਖਰਾਬ ਕੀਤਾ ਸੀ?
ਇਹ ਦੇਖੋ, ਟੀਵੀ ਕਰਤਾ ਬੰਦ, ਮੰਮੀ ਨੂੰ ਪਤਾ ਨਾ ਲੱਗੇ। ਉੱਤੇ ਦੱਸਿਆ ਵਾਲੀਆਂ ਕੀ ਕਰਦਾ। ਗਾਇਸ, ਤੁਸੀਂ ਇਹ ਦੱਸੋ ਮੈਂ ਵੀਡੀਓ ਅੱਛੀ ਬਣਾਉਣੀ ਆ ਜਾਂ ਫਿਰ ਨਹੀਂ। ਗਾਇਸ, ਮੰਮਾ ਸੋ ਰਹੀ ਆ ਕਿਉਂਕਿ
ਅੱਜ ਆਪਾਂ ਸੋ ਰਹੇ ਨੇ, ਮੈਂ ਤਾਂ ਢਿੱਡ ਭਰ ਗਿਆ, ਤਾਂ ਸੁਸਤੀ ਆ ਗਈ।
ਲੰਗਰ ਛਕ ਕੇ ਆਇਆ ਤਾਂ ਆਈਂ ਲੱਗਦਾ ਨਾ, ਬਸ ਸੋ ਜਵੇ ਛੇਤੀ ਨਾਲ। ਤਾਂ ਮੰਮਾ ਨੂੰ ਵੀ ਆਈਂ ਲੱਗਿਆ। ਜਦ ਤੁਸੀਂ ਆਲੂ ਦੇ ਪਰਾਂਠੇ ਖਾਂਦੇ ਹੋ ਉਦੋਂ ਤੁਹਾਨੂੰ ਲੱਗਦਾ ਹੈ ਨਾ, ਤਾਂ ਇਸ ਲਈ ਮੰਮਾ ਨੂੰ ਵੀ ਲੱਗ ਗਿਆ। ਦਿਖਾਨੀ ਆ ਮੰਮਾ ਕਾ, ਦਿਖਾਨੀ ਆ।
ਆ ਜਾ ਤੂੰ ਵੀ ਸੋ ਜਾ ਘੰਟਾ ਫਿਰ। ਆ ਜਾ ਤੂੰ ਵੀ ਆ ਜਾ, ਘੰਟਾ ਸੋਨੇ ਆ, ਕਿਉਂਕਿ ਲੰਗਰ ਖਾ ਕੇ ਬਈ ਸੁਸਤੀ ਆ ਗਈ। ਤੇ ਮੈਨੂੰ ਤਾਂ ਇਹ ਸੀ ਮੈਂ ਕੱਪੜੇ ਧੋਣੇ ਆ, ਕੱਪੜੇ ਭਿਓ ਕੇ ਰੱਖੇ ਪਏ, ਪਰ ਮੈਨੂੰ ਇਹ ਹੈਗਾ 1:20 ਹੋ ਗਏ ਵੀ ਅੱਧਾ ਪੌਣਾ ਘੰਟਾ ਬਸ 2 ਵਜੇ ਤੱਕ ਮੈਂ ਰੈਸਟ ਕਰ ਲਾਂ, ਉਸ ਤੋਂ ਬਾਅਦ ਮੈਂ ਕੱਪੜੇ ਧੋਊਂਗੀ, ਕਿਉਂਕਿ ਹੁਣ ਅੱਖਾਂ ਖੁੱਲ੍ਹ ਨਹੀਂ ਰਹੀਆਂ ਹੈਗੀਆਂ। ਆ ਜਾ ਨਿਮਰ, ਤੂੰ ਵੀ ਆ ਜਾ।
ਗਾਇਸ, ਮੈਂ ਤੁਹਾਨੂੰ ਦਿਖਾਨੀ ਆ ਟਾਈਮਿੰਗ।
ਹਾਂ
ਹਜੇ ਦਿਖ ਨਹੀਂ ਰਿਹਾ। ਦਿਖ ਰਿਹਾ ਗਾਇਸ ਤੁਹਾਨੂੰ? ਇਹ ਦੇਖੋ ਮੰਮਾ ਇਹ।
ਆ ਜਾ, ਤੂੰ ਵੀ ਆ ਜਾ। ਕੱਪੜੇ ਆ ਕੇ ਮੈਂ ਚੇਂਜ ਕਰ ਲਏ, ਕਿਉਂਕਿ ਫਿਰ ਨਾ ਮਤਲਬ ਕਿ ਐਂ ਸੀ ਮੈਂ ਕੱਪੜੇ ਧੋਣ ਲੱਗਦੀ ਹਾਂ, ਬਟ ਨਹੀਂ ਹਿੰਮਤ ਪਈ, ਹੁਣ ਨੀਂਦ ਨੇ ਸੁੱਟ ਲਿਆ ਕੇ। ਆ ਜਾ ਨਿਮਰ ਤਾਂ ਛੇਤੀ।
ਤੇ ਗਾਇਸ, ਤੁਹਾਨੂੰ ਇੱਕ ਚੀਜ਼ ਦੱਸਾਂ, ਬੱਚਿਆਂ ਦਾ ਸੀਗਾ 12 ਵਜੇ ਤੇ ਆਂਟੀਆਂ ਦਾ ਸੀ 1 ਵਜੇ
ਟਾਈਮਿੰਗ ਦੱਸਦੀ ਆ।
ਟਾਈਮਿੰਗ।
ਨਹੀਂ, ਇਹ ਤਾਂ ਬੱਚੇ ਮੰਮਾ ਨਾਲ ਵੀ ਆਈ ਜਾਂਦੇ ਸੀ, ਤੂੰ ਮੰਮਾ ਨਾਲ ਵੀ।
ਨਿੰਮਾ, ਇਹ ਨਿੰਮਾ
ਨਿੰਮੋ ਉਧਰ ਸੌ ਗਈ ਅੱਜ, ਸੁੱਤੀ ਪਈ ਆ ਉਹ। ਪਈ ਰਹਿਣ ਦੇ,
ਆ ਜਾਂਦੀ। ਮੰਮਾ ਨੂੰ ਦਿਖਾਨੀ ਆ ਮੈਂ। ਗਾਇਸ ਤਾਂ ਵੀਰੇ, ਹਾਏ ਮੇਰਾ ਬੱਚਾ।
ਸੋ ਗਈ ਨਿਮਰ ਤਾਂ। ਲੈ ਨਿੰਮੋ ਸੋ ਜਾ, ਅੱਜ ਮੈਂ ਸਵਾ ਦਿੰਦੀ ਆ ਨਾਲ।
ਕੋਈ ਆਈ ਕੀ ਕਰਦੇ ਹੋ?
ਆ ਜਾ ਨਿੰਮੋ, ਸੋ ਜਾ, ਸੋ ਜਾ।
ਹਾਏ
ਸੋ ਗਈ ਉਹ, ਸੋ ਗਈ, ਮੈਂ ਪਾ ਦਿੰਦੀ। ਆ ਜਾ ਨਿੰਮੋ, ਚੱਲ ਭੱਜਿਆ ਹੁਣ।
ਗਾਇਸ ਦੇਖੋ, ਪਹਿਲਾਂ ਟੀਵੀ ਦੇਖਦਾ, ਫਿਰ ਖੇਡਣ ਜਾਂਦਾ, ਹੁਣ ਕੰਮ ਕਰਦਾ ਇਹ ਗਾਇਸ। ਹੁਣ
ਕਿੰਨੇ ਵੱਜ ਗਏ ਰਾਤ ਦੇ? ਕਿੰਨੇ ਵੱਜ ਗਏ?
ਰਾਤ ਦੇ ਵੱਜ ਚੁੱਕੇ ਆ 7, 7,
7:30, 7:30, 7:30, 7:30 ਹੋ ਗਏ ਪੁੱਤ।
7:30। ਚਲੋ ਹੁਣ ਇਹ ਦੇਖੋ, ਇੰਨਾ ਕੰਮ ਪਿਆ ਤੇ ਸ਼ੀਟਾਂ ਤੇ ਮੈਂ ਐਕਸਟਰਾ ਕੰਮ ਕਰੀ ਜਾਂਦੀ ਹਾਂ।
ਹਾਂ
ਮੇਰਾ ਇੰਨਾ ਕੰਮ ਆ, ਫਿਰ ਵੀ ਮੈਂ ਕੰਮ ਕਰੀ ਜਾਂਦੀ। ਇਹਨੂੰ ਕੋਈ ਕੰਮ ਦਾ ਮਤਲਬ ਨਹੀਂ। ਗਾਇਸ ਦੇਖੋ,
ਹਾਂ, ਬਸ ਇਹਨੂੰ ਖੇਲਣ ਤੋਂ ਜਾਂ ਟੀਵੀ ਦੇਖਣ ਤੇ ਵਿਹਲੀ।
ਕੀ ਸਾਰਾ ਯਾਦ ਕਰ ਲਿਆ ਮੈਂ ਪੇਪਰ ਹੀ ਨਹੀਂ।
ਮੰਮੀ ਟੈਸਟ ਪਾਊਗੀ, ਫਿਰ ਦੇਖੀ ਤੇਰੇ ਕੀ ਹੁੰਦੇ ਆ।
ਹਾਂ।
ਲੱਤਾਂ ਥੱਲੇ ਕਰੋ, ਲੱਤਾਂ ਲੱਤਾਂ।
ਗਾਇਸ ਦੇਖੋ,
ਪੈਸੇ ਚੱਜ ਕਰਦਾ।
ਇਹਦੀ ਬੁੱਕ ਵੀ ਪਈ ਆ, ਇਹ ਪਿਆ ਇਹਦਾ ਕੰਮ। ਟੈਸਟ ਦੀ ਤਿਆਰੀ ਕਰੀ, ਹੁਣ ਦੇਖ ਲਈ ਨੰਬਰ ਚੋਂ ਕਹਿੰਦੇ ਆਂਦੇ ਆ, ਇੱਕ ਮਿਸਟੇਕ ਨਹੀਂ ਹੋਣੀ ਚਾਹੀਦੀ। ਬੱਚੇ ਕਹਿ ਦਿੰਦੇ ਆ ਠੀਕ ਆ ਇਹ ਟੈਸਟ
ਮੰਮਾ ਨੇ ਕਿਹਾ ਗਾ, ਇੱਕ ਦਿਮਾਗ ਤੋਂ ਚੱਲ ਜਾਂਦੇ ਆ।
ਨਾ, ਇੱਕ ਦੋ ਮਿੰਟ ਚੱਲੂਗੀ।
ਅੱਛਾ,
ਗਾਇਸ ਮੰਮਾ, ਗਾਇਸ ਮੰਮਾ
ਮੈਂ ਤਾਂ ਕਹੀ ਨਹੀਂ। ਮੈਂ ਕਦੋਂ ਕਿਹਾ ਇੱਕ ਦੋ ਮਾਰਕਸ ਚੱਲ ਜਾਂਦੇ ਆ?
ਕਿਆ?
ਮੈਂ ਕਿਹਾ ਪੂਰੇ ਚ ਪੂਰੇ ਆਉਣੇ ਚਾਹੀਦੇ ਆ।
ਤੂੰ ਆਹ ਹੁਣ ਕੈਮਰੇ ਸਾਹਮਣੇ ਝੂਠ ਬੋਲ ਰਿਹਾ ਕਿ ਮੈਂ ਮੈਂ ਹੋਇਆ ਮੈਂ ਮੈਂ
ਝੂਠ ਬੋਲਣ ਦੀ ਕਿੱਥੋਂ ਕਿਹਾ? ਜੇ ਤੂੰ ਪੂਰਿਆਂ ਦੀ ਉਮੀਦ ਰੱਖੇਗਾ ਤਾਂ ਇੱਕ ਦੋ ਘੱਟ ਆਉਣਗੇ, ਠੀਕ ਹੈ? ਜੇ ਰੱਖੇਂਗੇ ਇੱਕ ਦੋ ਘੱਟ ਨਹੀਂ, ਫਿਰ ਤਾਂ ਚਾਰ ਪੰਜ ਹੀ ਘੱਟ ਆਉਣਗੇ। ਤੇ ਗਾਈ ਆਪਣੇ ਇੱਧਰ ਬਣ ਗਏ ਆ ਚਾਵਲ, ਦਾਲ ਆਪਾਂ ਬਣਾ ਲਈ ਮੂੰਗ ਮਸੂਰ ਦੀ।
ਅੰਨਾ
ਅੱਜ ਬਣੇ ਰਾਤ ਨੂੰ ਦਾਲ ਚਾਵਲ ਤੇ ਖਾਵਾਂਗੇ ਸਾਰੇ ਦਾਲ ਚਾਵਲ।
ਬਬਲਸ ਬਬਲਸ ਗਾਇਸ, ਬਬਲਸ
ਹੈ ਬਬਲਸ ਕਿੱਥੇ ਆ ਬਬਲਸ? ਇਹ ਬੁਆਏ ਬਬਲਸ ਬਬਲਸ। ਚਲੋ ਢੱਕ ਦਿੰਨੇ ਆਪਾਂ। ਉਹ ਲਿਆਈ ਨੀ ਮੈਂ ਤਾਂ ਪਲੇਟ ਚੱਕ ਕੇ ਬੇਟਾ, ਉਹ ਤਾਂ ਪਲੇਟ ਚੱਕ ਦੇ ਇੱਕ, ਇਹ ਵਾਲੀ, ਹਾਂ ਵੱਡੇ ਵਾਲੀ ਲੈ ਲਾ, ਠੀਕ ਹੈ ਲਿਆ।
ਕੀ ਕੀ
ਤੈਨੂੰ ਆਪਾਂ ਢੱਕ ਦਿੰਨੇ ਆ ਇੱਥੋਂ, ਢੱਕ ਕੇ ਨਾ ਜਲਦੀ ਬਣ ਜਾਣਗੇ, ਨਿਕਲ ਵੀ ਜਾਂਦੇ ਆ ਕਈ ਵਾਰ ਬਾਹਰ।
ਇਸ ਕਰਸੀ ਜੰਨੀ ਹੈ ਨਾ। ਹੈਲੋ
ਨਿਮਰਤ,
ਮੰਮਾ, ਭੁੱਖ ਲੱਗੀ ਆ।
ਉਹ ਪਿੰਦਰ, ਤੈਨੂੰ ਇੱਕ ਨਿਮਰਤ ਦੀ ਗੱਲ ਦੱਸਾਂ। ਅੱਜ ਇੱਕ ਆਂਟੀ ਆਈ, ਉਹ ਆਈ ਡਿੰਪੀ ਕੇ ਘਰ ਕੋਲ। ਡਿੰਪੀ ਤੋਂ ਪੁੱਛਿਆ ਕਿ ਡਿੰਪੀ ਤੁਹਾਡਾ ਘਰ ਆ ਜਿਹੜਾ ਆਪਦਾ ਕਿ ਕਿਰਾਏ 'ਤੇ ਹੈ, ਹਨਾ? ਡਿੰਪੀ ਨੇ ਦੱਸਤਾ ਜੋ ਵੀ ਹੈ। ਨਿਮਰਤ ਭੱਜੀ ਆਈ ਮੇਰੇ ਕੋਲੇ ਪੁੱਛਣ, ਮੈਨੂੰ ਪੁੱਛ ਕੇ ਗਈ, ਮੰਮਾ ਆਪਣਾ ਘਰ ਕਿਰਾਏ 'ਤੇ ਆ ਜਾਂ ਆਪਣਾ ਆਪਣਾ ਹੈਗਾ? ਮੈਂ ਕਿਹਾ ਤੂੰ ਕਾਹਤੋਂ ਪੁੱਛਿਆ ਸੀ? ਨਿਮਰਤ ਨੂੰ ਪੁੱਛਿਆ ਵੀ ਉਹਨੇ ਆਂਟੀ ਨੇ ਤੈਨੂੰ ਵੀ ਪੁੱਛਿਆ ਸੀ? ਕਹਿੰਦੀ ਨਹੀਂ, ਉਹਨੇ ਡਿੰਪੀ ਤੋਂ ਪੁੱਛਿਆ ਸੀ, ਮੈਥੋਂ ਵੀ ਪੁੱਛ ਸਕਦੀ ਸੀ। ਲੈ ਇਹੋ ਜਿਹੀ ਆ
ਸਹੀ ਕੀਤਾ ਐਕਸਟਰਾ ਚ ਆ ਮਤਲਬ।
ਮੇਰੀ ਪਰੀ, ਐਕਸਟਰਾ ਨੌਲੇਜ ਲੈਣ ਦੀ, ਨੌਲੇਜ ਗੇਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਲੜਕੀ।
ਗਾਇਸ, ਤੁਸੀਂ ਕਮੈਂਟ 'ਚ ਦੱਸਿਓ, ਇਹ ਜੋ ਮੇਰਾ ਬੈਗ ਆ, ਇਹਦੇ ਪਿੱਛੇ ਇਹ ਵੀ ਲੱਗਿਆ, ਇਹ ਸੀ ਨਾ, ਤੁਹਾਨੂੰ ਦਿਖਾਨੀ ਆ ਮੈਂ ਤੁਹਾਨੂੰ।
ਹਾਂ, ਇਹ ਲੱਗਿਆ ਸੇਫਟੀ ਲਈ, ਇਹ ਸੇਫਟੀ ਲਈ ਹੈ, ਬੰਦ ਹੋ ਜਾਂਦਾ।
ਆਏ ਲੱਗਦਾ, ਆਏ ਲਾਉਂਦੇ, ਉਹਨੂੰ ਆਏ ਲਾਉਂਦੇ ਆ, ਠੀਕ ਹੈ ਗਾਇਸ?
ਹਾਂ ਅੱਗੇ, ਹਾਂ
ਠੀਕ ਹੈ, ਤੇ ਇਹ ਦੱਸਿਓ ਮੇਰਾ ਬੈਗ ਕਿਹਨੂੰ ਕਿਹਨੂੰ ਅੱਛਾ ਲੱਗਿਆ। ਉਹ ਕਿਹਾ ਵੀਰੇ, ਮਤਲਬ ਸਿਸਟਰ, ਇਹ ਬਹੁਤ ਸੋਹਣਾ ਬੈਗ ਆ। ਸਿਸਟਰ, ਸਿਸਟਰ, ਮੈਂ ਤੁਹਾਡੀ ਸਿਸਟਰ ਆ।
ਹਾਂ,
ਆਡੀਅੰਸ ਦੇਖ ਰਹੇ ਆ, ਮੈਂ ਉਹਨਾਂ ਦੀ ਸਿਸਟਰ ਲੱਗਦੀ।
ਸਾਰਿਆਂ ਦੀ ਸਿਸਟਰ ਆ ਨਿਮਰਤ, ਸਾਰੇ ਜਾਣੇ ਸਿਸਟਰ ਆ। ਰੱਖੜੀ ਬੰਨਣ ਵੇਲੇ ਕਹਿਣਾ ਸੀ ਸਿਸਟਰ ਆ, ਸਾਰੇ ਰੱਖੜੀ ਬਣਾ ਕੇ ਜਾਂਦੇ, ਨਾਲੇ ਪੈਸੇ ਦੇ ਕੇ ਜਾਂਦੇ।
ਮੈਨੂੰ
ਹੁਣ ਮਗਰੋਂ ਸਿਸਟਰ ਬਣਨ ਲੱਗ ਗਈ।
ਰੱਖੜੀ ਤੁਸੀਂ ਮੈਨੂੰ ਲੈ ਕੇ ਦੇ ਦਿਓ। ਹੈਪੀ। ਅੰਮਾ ਕੀ ਕਰੀ ਜਾਂਦੇ ਸਟਾਈਲ ਜੇ?
ਮੈਂ ਮਿੱਠੀ ਕਰੀ ਜਾਂਦਾ ਮੇਰੀ ਡਾਲੋ ਨੂੰ, ਮੇਰੀ ਲਾਡੋ ਨੂੰ।
ਗਾਇਸ, ਤੁਹਾਨੂੰ ਪਤਾ ਕਿ ਮੇਰੀ ਜੋ ਡੋਲ ਆ, ਉਹਨੂੰ ਲੋਕ ਕਹਿੰਦੇ ਆ ਕਿ ਉਹ ਮਤਲਬ ਉਹ 'ਚ ਜਾਨ ਨਹੀਂ ਆ,
ਅੱਛਾ ਅੱਛਾ,
ਉਹ ਮਰੀ ਹੋਈ ਆ। ਤੇ ਅਗਰ ਕਿਸੇ ਨੇ ਕਹਿਤਾ ਮੇਰੀ ਡੋਲ ਮਰ ਗਈ, ਉਹ ਤਾਂ ਮੈਂ ਚਾਟੇ ਚਾਟੇ ਲਾ ਦੂੰ।
ਮਰੀ ਪਈ ਆ, ਮਰੀ ਪਈ ਆ, ਮਰੀ ਪਈ ਆ।
ਪਹਿਲਾਂ ਇੱਕ ਸੈਕਿੰਡ ਗਾਇਸ, ਵਲੌਗ ਖਤਮ ਕਰ ਲਾਂ, ਫਿਰ ਦੱਸਦੀ ਹਾਂ। ਲੜਾਈ ਵੀ ਦੱਸੂਗੀ ਕੀ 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 ਕਰਦੇ ਹਾਂ ਅਸੀਂ। ਤੇ ਗਾਇਸ, ਤੁਸੀਂ ਇਹ ਕਰ ਸਕਦੇ ਹੋ, ਜੋ ਜੋ ਲੜਾਈ ਕਰਦੇ ਆ, ਇੱਕ ਦਿਨ ਲੜਾਈ ਕਰ ਲਓ, ਇੱਕ ਦਿਨ ਨਾ ਕਰੋ।
ਹਾਂ।
ਹੋ ਗਿਆ ਬਰਾਬਰ।
ਅੱਜ ਅਸੀਂ ਲੜਨਾ।
ਹਾਂ, ਅੱਜ ਤਾਂ ਉਹ ਸਟੰਟ ਕਰਕੇ ਦਿਖਾਵਾਂਗੇ ਗਾਇਸ ਨੂੰ।
ਗਾਇਸ ਦੇਖ ਲੈ।
ਕੋਈ ਨਹੀਂ, ਅਸੀਂ ਫਿਰ ਵੀਡੀਓ ਨਹੀਂ ਬਣਾਉਂਦੇ, ਉਹ ਬਣਾ ਲਾਂਗੇ ਸਟੰਟ।
ਹਾਂ ਹਾਂ ਹਾਂ, ਹੁਣ ਜਾ ਕੇ ਇਹਦਾ ਚੰਗਾ ਕਟਾਪਾ ਚਾੜ।
ਚਾਟ ਤਾਂ ਹੁਣ
ਸਾਰਾ ਦਿਨ ਨਿੰਮੋ ਨੂੰ ਤੰਗ ਕਰਦਾ ਇਹ, ਇਹਨੂੰ ਹੋਰ ਕੋਈ ਲੱਖਣ ਹੀ ਹੈ ਨਹੀਂਗਾ।
ਹਾਂ।
ਜ਼ਿਆਦਾ ਤੈਨੂੰ ਅਕਲ ਆਈ ਫਿਰ।
ਮੈਨੂੰ ਮਾਰेंगे।
ਅਕਲ ਭੋਰੀ ਨਹੀਂ ਨਾ।
ਪੈਨਸਿਲ ਦੇ ਦੇ ਫਿਰ ਮੇਰੀ।
ਆ
ਅਗਰ ਅਕਲ ਕਰਨਾ ਹੈ ਤਾਂ ਦੇ ਦੇ ਮੇਰੀ ਪੈਨਸਿਲ। ਚੁੱਪ ਹੋ ਜਾ। ਰੋਜ਼ ਰੁਕ ਜਾ ਬਸ ਇੱਕ ਸੈਕਿੰਡ, ਮਾੜਾ ਜਿਹਾ ਮੈਨੂੰ ਕੰਮ ਕਰਨ ਦੇ। ਹੁਣ ਆ ਜਾ।
ਬੈੱਡ ਨਾ ਤੋੜ ਦਿਓ ਕਿਤੇ। ਹਾਏ ਹਾਏ, ਆਹ ਕੀ ਕਰਦੀ ਜਾਂਦਾ ਇਹ? ਦੁਬਾਰੇ ਕਰੇ, ਮੈਂ ਤਾਂ ਤੈਨੂੰ ਧਿਆਨ ਹੀ ਦਿੱਤਾ। ਅੱਛਾ, ਮੈਦਾਨ 'ਚ ਪਹੁੰਚ ਰਹੀ ਆ ਕੁੜੀ, ਮੈਦਾਨ ਦੇ ਵਿੱਚ ਪਹੁੰਚਦੀ ਹੋਈ ਪਹੁੰਚਦੀ ਹੋਈ ਪਾ ਲਿਆ ਜੱਫਾ ਫੇਰ ਮੁੰਡੇ ਨੂੰ।
ਮੈਂ ਤਾਂ
ਫੇਰ ਪਹਿਲਵਾਨ ਤੋਂ ਉੱਠਿਆ ਨਹੀਂ ਜਾ ਰਿਹਾ ਤੇ ਇੱਕ ਕੁੜੀ ਨੇ ਪਹਿਲਵਾਨ ਨੂੰ ਜੱਫਾ ਪਾਉਂਦੀ ਹੋਈ ਤੇ ਥੱਲੇ ਲਟਾਉਂਦੀ ਹੋਈ, ਤੇ ਪਹਿਲਵਾਨ ਨੇ ਵੀ ਕਰਤੀ ਸ਼ੁਰੂਆਤ, ਪਹਿਲਵਾਨ ਨੇ ਵੀ ਕਰਤੀ ਸ਼ੁਰੂਆਤ।
ਉਹ ਮਾਰ ਤਾਂ ਖੁਦ ਹੀ ਆ ਗਈ। ਪਹਿਲੀ ਵਾਰ ਹਾਰ ਗਈ।
पहलवान, लड़कियों का इतना नहीं दबाना है, थोड़ा
ਆਈ।
ਅਗਰ ਮੇਰੀ ਗੁੱਡੀ ਨੂੰ ਕਹਿ ਤਾ ਮਰੀ ਹੋਇਆ
ध्यान से पर।
ਮਰੀ ਪਈਆ, ਮਰੀ ਪਈਆ।
ਚਾਟੇ ਲਾਉਂਗੀ।
हाँ,
ਜ਼ਿਆਦਾ ਅਕਲ ਹੋ ਤੇ ਮੈਂ ਤੇਰੇ ਡਿੱਬੇ ਨੂੰ ਵੀ ਕਹੂੰਗੀ ਹਟ ਮਰਾ ਜਾ ਹੋਇਆ।
ਉਹਦਾ ਮਰਿਆ ਹੋਇਆ, ਮੈਂ ਕਰਕੇ ਨਾ ਜਿੱਦ।
और जो ਆਏਂ ਕਰਦੇ ਕਰਦੇ ਰੋਂਗੇ ਫਿਰ ਛੱਡ ਦੋ।
ਤੇਰੇ ਜ਼ਿਆਦਾ
ਓਏ,
ਹੁਣ ਪਿਆਰ ਆ ਗਿਆ, ਪਿਆਰ ਆ ਗਿਆ ਹੁਣ ਇਹਨੂੰ। ਦੇਖੋ, ਹੁਣ ਪਿਆਰ ਆ ਗਿਆ।
ਐ ਤਾਂ ਪਿਆਰ ਵੀ ਹੋਣਾ ਚਾਹੀਦਾ, ਲੜਾਈ ਹੁੰਦੀ ਹੈ ਤਾਂ ਪਿਆਰ ਵੀ ਹੋਣਾ ਚਾਹੀਦਾ।
ਇੱਕ ਮਾਰੋ, ਇੱਕ ਮਿੱਠੀ ਦੇ ਹੋ ਗਿਆ।
ਰਾਧੇ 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 ਰਾਧੇ
ਪਤਾ ਨਹੀਂ ਇਹਨਾਂ ਰੋਜ਼ ਦੀ ਰੋਜ਼ ਨਵੇਂ ਨਵੇਂ ਡਰਾਮੇ ਕੀ ਹੁੰਦੇ ਆ।
ਇਹ ਸਟੰਟ ਵਾਲਾ ਘੈਂਟ ਆ।
ਰਾਧੇ ਰਾਧੇ।
ਚੰਗਾ ਬਹਿ ਜਾ ਕਿਤੇ ਹੋਰ, ਰਾਧੇ ਰਾਧੇ ਹੋ ਜਾ ਤੇਰਾ, ਚੰਗੀ ਤਰ੍ਹਾਂ ਡੇਗਦੇ।
ਹੁਣ ਉਤਾਰेंगे ਕਿਵੇਂ? ਆਏ ਕਰਕੇ। ਲੁੱਕ।
ਅੱਛਾ, ਆਏ ਆ ਫਿਰ।
ਆਏ।
ਠੀਕ।